babushahi ਦੇਖ ਰਹੇ ਹੋ ਤੁਸੀਂ, ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਵਿਖੇ ਹੋਲਾ ਮਹੱਲਾ ਜਿਹੜਾ ਹੈਗਾ ਉਹ ਮਨਾਇਆ ਜਾ ਰਿਹਾ ਹੈ ਤੇ ਤੁਹਾਨੂੰ ਦਿਖਾਵਾਂਗੇ ਅੱਜ ਪੰਦਰਾਂ ਮਾਰਚ ਨੂੰ ਹੋਲੇ ਮਹੱਲੇ ਤੇ ਕਿਸ ਤਰ੍ਹਾਂ ਦਾ ਮਾਹੌਲ ਹੈ। ਅਨੰਦਪੁਰ ਸਾਹਿਬ ਦੀ ਧਰਤੀ ਜਿਹੜੀ ਕਿ ਜਨਮ ਭੂਮੀ ਹੈ ਖਾਲਸੇ ਦੀ, ਉੱਥੇ ਨਿਹੰਗਾਂ ਦਾ ਜਿਹੜਾ ਜਲਵਾ ਦੇਖਣ ਨੂੰ ਮਿਲਦਾ ਹੈ। ਉਹਨਾਂ ਵੱਖ-ਵੱਖ ਜਿਹੜੇ ਜੌਹਰ ਵੀ ਦਿਖਾਉਂਦੇ ਨੇ ਤੇ ਹੋਲਾ ਮਹੱਲਾ ਜਿਹੜਾ ਹੈਗਾ ਉਹ ਕਿਸ ਤਰ੍ਹਾਂ ਦੇ ਨਾਲ ਮਨਾਇਆ ਜਾਂਦਾ ਤੁਹਾਨੂੰ ਦਿਖਾਵਾਂਗੇ। ਚਰਨ ਗੰਗਾ ਸਟੇਡੀਅਮ ਸਮੇਤ ਹੋਰ ਅਨੰਦਪੁਰ ਸਾਹਿਬ ਧਰਤੀ ਦੀ ਵੱਖ-ਵੱਖ ਥਾਵਾਂ ਤੇ ਵੱਡੀ ਗਿਣਤੀ ਦੇ ਵਿੱਚ ਨਿਹੰਗ ਸਿੰਘਾਂ ਹੋਣ, ਆਮ ਜਿਹੜੇ ਸਿੱਖ ਹੋਣ, ਆਮ ਪਬਲਿਕ ਹੋਵੇ, ਉਹ ਵੱਡੀ ਗਿਣਤੀ 'ਚ ਇੱਥੇ ਪਹੁੰਚੀ ਹੈ ਤੇ ਹੋਲੇ ਮਹੱਲੇ ਸ਼ਾਮਿਲ ਹੋ ਕੇ ਇਸ ਪਵਿੱਤਰ ਧਰਤੀ ਤੇ ਰੌਣਕਾਂ ਲਾਈਆਂ। ਸੋ ਤੁਹਾਨੂੰ ਦਿਖਾਵਾਂਗੇ ਕਿਸ ਤਰ੍ਹਾਂ ਦਾ ਇੱਥੇ ਮਾਹੌਲ ਹੈ ਤੇ ਇਸ ਵਾਰ ਦਾ ਹੋਲਾ ਮਹੱਲਾ ਕਿਵੇਂ ਵੱਖ ਹੈ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਥੇਦਾਰ ਬਾਬਾ ਬਲਵਿੰਦਰ ਸਿੰਘ, ਮੁਖੀ ਤਰਨਾ ਦਲ ਮਹਿਤਾ ਚੌਂਕ ਜੀ।
ਕੀ ਕਹਿਣਾ ਚਾਹੋਗੇ ਅੱਜ ਇਸ
ਅਸੀਂ ਹਰੇਕ ਪ੍ਰਾਣੀ ਨੂੰ ਇਹੋ ਕਹਿਣਾ ਚਾਹੁੰਦੇ ਆ, ਜਿਨ੍ਹਾਂ ਅੱਜ ਤੱਕ ਕੇਸ ਨਹੀਂ ਰੱਖੇ ਉਹ ਕੇਸ ਰੱਖਣ, ਨਸ਼ਿਆਂ ਨੂੰ ਤਿਆਗ ਕੇ ਖੰਡੇ ਬਾਟੇ ਦੀ ਪੌਲ ਛਕ ਕੇ ਤਿਆਰ ਬਰ ਤਿਆਰ ਹੋ ਕੇ ਤੇ ਖਾਲਸੇ ਦੇ ਵਾਂਗੂ ਸਾਨੋ ਸੌਤ ਨਾਲ ਜੀਵਨ ਜੀਣ, ਚੜ੍ਹਦੀ ਕਲਾ 'ਚ ਰਹਿਣ ਤੇ ਨਸ਼ਿਆਂ ਦੀ ਜਿਹੜੀ ਦਲਦਲ 'ਚ ਫਸੇ ਉਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਨਸ਼ਿਆਂ ਨੂੰ ਤਿਆਗ ਕਰਕੇ ਤੇ ਅੰਮ੍ਰਿਤ ਛਕ ਕੇ ਖੰਡੇ ਬਾਟੇ ਦੀ ਬਾਣੀ ਬਾਣੇ ਨਾਲ ਪਿਆਰ ਕਰਨ, ਵੱਧ ਤੋਂ ਵੱਧ ਬਾਣੀ ਪੜ੍ਹ ਕੇ ਨਾਮ ਜਪਣਗੇ, ਆਪਣਾ ਜੀਵਨ ਸਫਲਾ ਕਰਨ। ਚੜ੍ਹਦਾ ਹੋਏ ਬੋਲਿਆ ਪੈਜ ਰੱਖੀ ਆਪਣੇ ਨਾਮ ਦੀ, ਸੁੱਖ ਹੋਵੇ ਨਾਮ ਚੇਤਾ ਵਾ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਜਿਹੜੀ ਪੰਥਕ ਅ, ਸਿਆਸਤ 'ਚ ਹਲਚਲ ਬਣੀ ਹੈ, ਜਥੇਦਾਰ ਸਾਹਿਬ ਅ, ਸੇਵਾ
ਆ ਆਪਾਂ ਹਲਚਲ ਇਸੇ ਹੀ ਆ ਵੀ ਆਪਾਂ ਨਾਮ ਸਿਮਰਨ ਤੋਂ ਹੀਣੇ ਆ, ਤੇ ਜੇ ਆਪਾਂ ਨਾਮ ਸਿਮਰਨ ਜਪੀਏ ਤੇ ਆਪੇ ਸੱਚਖੰਡ ਬਣ ਜਾਣਾ, ਸਭ ਕੁਝ ਤਿਆਰ ਬਰ ਤਿਆਰ ਹੋ ਜਾਣਾ ਵਾ। ਤੇ ਇਹ ਨਾਮ ਸਿਮਰਨ ਦੀ ਦਾਤ ਮਹਾਰਾਜ ਬਖਸ਼ਿਸ਼ ਕਰਨ ਤੇ ਵੱਧ ਤੋਂ ਵੱਧ ਨਾਮ ਸਿਮਰਨ ਜਪਣ। ਵੇਖੋ ਤੁਹਾਡੇ ਮਿਸਾਲ ਆ, ਹਰਨਾਕਸ਼ ਨੂੰ ਮਾਰਿਆ, ਪ੍ਰਹਲਾਦ ਨੂੰ ਤਰਾਇਆ ਸਿਰਫ ਨਾਮ ਦੇ ਜ਼ਰੀਏ। ਤੇ ਹਰੇਕ ਪ੍ਰਾਣੀ ਨੂੰ ਕਹਿੰਦੇ ਆ ਵੱਧ ਤੋਂ ਵੱਧ ਨਾਮ ਸਿਮਰਨ ਜਪ ਕੇ ਆਪੇ ਸਭ ਕੁਝ ਠੀਕ ਹੋ ਜਾਏਗਾ। ਚੜ੍ਹਦੀ ਕਲਾ 'ਚ ਰਹੋ, ਚੜ੍ਹਦਾ ਹੋਏ ਬੋਲਿਆ ਪੈਜ ਰੱਖੀ ਆਪਣੇ ਨਾਮ ਦੀ, ਸੁੱਖ ਹੋਵੇ ਨਾਮ ਚੇਤਾ ਵਾ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ। ਵਾਹਿਗੁਰੂ ਜੀ ਕਾ ਖਾਲਸਾ।
ਇਹ ਭੱਜੇ। ਨਾ ਜਾਈ ਸਾਲਿਆ, ਰੁਕ ਜਾ, ਰੁਕ ਜਾ, ਰੁਕ ਜਾ।
ਗੁੰਮ ਹੋ ਗਏ ਨੇ ਭਾਈ ਪਾਲਾ ਸਿੰਘ ਰਣਪੁਰ ਬਾਬਾ ਗੁਰੂ ਗ੍ਰੰਥ ਸਾਹਿਬ ਗੁਰੂ ਗ੍ਰੰਥ ਸੀਨਾ ਗੁਰੂ ਕਾ ਸੀਨਾ ਚਾਰ ਘੋੜਿਆਂ ਦੀ ਦੌੜ। ਵਿਧੀ ਚੰਦ ਸੀਨਾ ਗੁਰੂ ਕਾ ਸੀਨਾ ਆਪ ਜੀ ਨੂੰ ਸੰਗਤਾਂ ਨੂੰ ਸੰਬੋਧਨ ਹੋਏ ਸਨ। ਸੋ ਘੋੜੇ ਦੌੜ ਜਿਹੜੀ ਸ਼ੁਰੂ ਹੋ ਚੁੱਕੀ ਹੈ। ਸੰਗਤਾਂ ਨੂੰ ਬੇਨਤੀ ਹੈ, ਰਾਹ ਛੱਡਣ ਦੀ ਕਿਰਪਾਲਤਾ ਕਰੋ। ਕੋਈ ਬੇਨਤੀ, ਕੱਲਾ ਕੱਲਾ ਘੋੜਾ ਛੱਡੋ। ਘੋੜਸਵਾਰਾਂ ਨੂੰ ਬੇਨਤੀ ਹੈ, ਕੱਲਾ ਕੱਲਾ ਘੋੜਾ ਛੱਡਣ ਦੀ ਕਿਰਪਾਲਤਾ ਕਰੋ। ਸਾਡੇ ਕਮਾਲ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਰਵੇ ਤੇ ਪਤਾ ਲੱਗਦਾ ਕਿ ਨੌ ਜਨਮ ਬ੍ਰਹਮ ਗਿਆਨੀ ਰੂਪ ਚ ਧਾਰ ਧਾਰਨ ਕਰ ਲੋ ਤੇ ਇੱਕ ਜਨਮ ਜਾ ਕੇ ਨਿਹੰਗ ਸਿੰਘ ਦਾ ਮਿਲਦਾ। ਗੱਜ ਗੱਜ ਗਾਲਾ ਗਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ। ਭਾਈ ਬੰਤਾ ਸਿੰਘ ਤਰਨਾ ਦਲ ਬਾਬਾ ਬਕਾਲਾ ਸਾਹਿਬ ਵੱਲੋਂ ਚਾਰ ਘੋੜਿਆਂ ਦੀ ਦੌੜ। ਦੂਸਰੇ ਟਰੈਕ ਤੇ ਭਾਈ ਪਾਲਾ ਸਿੰਘ ਜੀ ਸਰਬੱਤ ਬਾਬਾ ਬਿਧੀ ਚੰਦ ਸਾਹਿਬ ਚਾਰ ਘੋੜਿਆਂ ਦੀ ਦੌੜ। ਸੋ ਬੇਨਤੀ ਹੈ, ਕੱਲਾ ਕੱਲਾ ਘੋੜਾ ਛੱਡਣ ਦੀ ਕਿਰਪਾਲਤਾ ਕਰੋ। ਵਾਹਿਗੁਰੂ ਜੀ। ਖਾਲਸਾ ਜੀ, ਆ ਗੁਰੂ ਗੋਬਿੰਦ ਸਿੰਘ ਦੇ ਕਲਗੀਧਰ ਪਾਤਸ਼ਾਹ ਦੇ ਅਰਾਕੀ ਘੋੜੇ ਜਿਹੜੇ ਚੜ੍ਹਤ ਗੰਗਾ ਸਟੇਡੀਅਮ ਵਿੱਚ ਭੱਜਦੇ ਜਾਂਦੇ ਆ। ਸਵਾਰੀ ਕਰੂੰਗਾ, ਮਹੱਲੇ ਚੜ੍ਹਦਾ ਰਹੂੰਗਾ, ਪਰ ਤੇਰਾ ਨਾਮੋ ਨਿਸ਼ਾਨ ਨਹੀਂ ਰਹਿਣਾ ਤੇ ਖਾਲਸੇ ਪੰਥ ਦੀ ਜੈ ਜੈਕਾਰ ਜੁਗਾਂ ਜੁਗਾਂ ਤੱਕ ਹੋਵੇਗੀ। ਗੱਜ ਗੱਜ ਗਾਲਾ ਗਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ। ਸੋ ਟਰੈਕ ਤੇ ਫੇਰ ਤਿਆਰ ਖੜੇ ਨੇ ਚਾਰ ਚਾਰ ਘੋੜੇ ਭੱਜਣ ਵਾਸਤੇ। ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵੇਂ ਤੱਕ ਤੋਂ ਅਕਾਲੀ ਭੁਜੰਗੀ ਸਿੰਘ ਤਿਆਰ ਨੇ ਚਾਰ ਘੋੜੇ ਭਜਾਉਣ ਵਾਸਤੇ। ਦੂਸਰੇ ਟਰੈਕ ਤੇ ਤਰਨਾ ਦਲ ਬਾਬਾ ਬਕਾਲਾ ਸਾਹਿਬ ਵੱਲੋਂ ਭਾਈ ਬੰਤਾ ਸਿੰਘ ਤੇ ਭਾਈ ਪਾਲਾ ਸਿੰਘ, ਭਾਈ ਬੰਤਾ ਸਿੰਘ ਤਰਨਾ ਦਲ ਬਾਬਾ ਬਕਾਲਾ ਸਾਹਿਬ।
ਸਤਿਗੁਰੂ ਜੀ ਕੀ ਅੱਜ ਗੁਰੂ ਖਾਲਸਾ ਸਾਧ ਸੰਗਤ ਜੀ, ਗੁਰੂ ਖਾਲਸਾ ਜੀ ਕਲਗੀਧਰ ਪਿਤਾ ਜੀ ਦੀ ਬਖਸ਼ਿਸ਼ ਕੀਤੀ ਹੋਈ ਗੁਰੂ ਫਤਿਹ ਪਾਸ ਵੱਲੋਂ ਹੱਥ ਜੋੜ ਕੇ ਸੀਸ ਨਿਵਾ ਕੇ ਨਿਮਰਤਾ ਸਹਿਤ ਫਤਾਹੀ ਪ੍ਰਵਾਨ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਪੰਥ ਅਕਾਲੀ ਬੁੱਢਾ ਦਲ ਛਿਆਨਵੇਂ ਕਰੋੜੀ ਬਾਬਾ ਜੀ ਬਾਬਾ ਰਣਜੀਤ ਸਿੰਘ ਸਾਹਿਬ ਜੀ ਸਤਿਕਾਰਯੋਗ ਆਪ ਦਾ ਲਖੂਗਾ। ਸਮਾਂ ਬੜਾ ਕੀਮਤੀ ਹੈ, ਸਾਰੇ ਮਹਾਂਪੁਰਸ਼ਾਂ ਦੇ ਚਰਨਾਂ 'ਚ ਨਿਮਰਤਾ ਸਹਿਤ
ਲਈ ਚਲੋ ਹੱਲੇ ਦੇ ਨਾਲ ਬਾਬਾ ਗੁਰੂ ਸਿੰਘ ਜੀ ਕਿੰਨੇ ਲਈ ਚਲੋ।
ਪਿੱਛੋਂ ਜਾ ਪਿੱਛੋਂ ਜਲ ਪਾਣੀ ਦਾ ਉਹਦਾ ਦੇਖਦੇ ਦੇਖਦੇ ਲੀਕ ਮਿਟ ਜਾਂਦੀ ਹੈ। ਗੁਰੂ ਕੇ ਸਿੱਖ ਵੀ ਲੀਕ ਹੈ। ਕਈ ਵਾਰੀ ਗੁੱਸੇ ਗਿਲੇ ਵੀ ਹੁੰਦੇ, ਮਤਭੇਦ ਵੀ ਹੁੰਦੇ, ਸ਼ਸਤਰਧਾਰੀ ਫੌਜ ਆ ਇਹ ਗੁਰੂ ਦੇ ਨਾਲ ਕਈ ਵਾਰੀ ਸ਼ਸਤਰ ਵੀ ਚੱਲ ਜਾਂਦੇ ਆ, ਪਰ ਨਹੀਂ ਖਾਲਸਾ ਜੀ ਇਸ।
ਸਿੰਘ ਸਾਹਿਬ ਜੀ ਦਾ ਸਤਿਕਾਰ ਵਚਨ ਜੈਕਾਰਾ ਦੇ ਜ਼ਰੀਏ।